ਸਤਿ ਸ਼੍ਰੀ ਅਕਾਲ ਦੋਸਤੋ, ਆਓ ਅੰਗਰੇਜ਼ੀ ਸਿੱਖੀਏ ਚੈਨਲ ਉੱਤੇ ਸਾਡੀ ਇਹ ਕੋਸ਼ਿਸ਼ ਹੈ ਕਿ ਅਸੀਂ ਉਹਨਾਂ ਸੱਜਣਾਂ ਤੱਕ, ਉਹਨਾਂ ਬੱਚਿਆਂ ਤੱਕ ਪਹੁੰਚ ਸਕੀਏ ਜਿਨ੍ਹਾਂ ਨੂੰ ਅੰਗਰੇਜ਼ੀ ਸਿੱਖਣ ਦਾ ਮੌਕਾ ਨਹੀਂ ਮਿਲ ਸਕਿਆ ਜਾਂ ਮੌਕਾ ਮਿਲਿਆ ਹੈ ਤਾਂ ਉਹ ਮੌਕਾ ਕਾਫੀ ਨਹੀਂ ਸੀ। ਸੋ ਅਸੀਂ ਅੰਗਰੇਜ਼ੀ ਨੂੰ ਬਿਲਕੁਲ ਮੁੱਢ ਤੋਂ ਸ਼ੁਰੂ ਕਰਾਂਗੇ, ਸੋ ਤਾਂ ਕਿ ਤੁਸੀਂ ਆਰਾਮ ਨਾਲ, ਆਸਾਨੀ ਨਾਲ ਅੰਗਰੇਜ਼ੀ ਸਿੱਖ ਸਕੋ। ਤੋ ਆਓ ਸ਼ੁਰੂ ਕਰਦੇ ਹਾਂ ਅੰਗਰੇਜ਼ੀ ਸਿੱਖਣਾ। ਸਭ ਤੋਂ ਪਹਿਲਾਂ ਅਸੀਂ ਅੰਗਰੇਜ਼ੀ ਵਰਣਮਾਲਾ ਦੇ ਬਾਰੇ ਜਾਣਕਾਰੀ ਪ੍ਰਾਪਤ ਕਰਾਂਗੇ। So introduction to English alphabet. Friends, Punjabi ਵਿੱਚ ਸਾਡੇ ਕੋਲੇ ਪੈਂਤੀ ਅੱਖਰ ਹਨ। ਅੰਗਰੇਜ਼ੀ ਵਿੱਚ ਸਾਡੇ ਕੋਲੇ ਪੈਂਤੀ ਨਹੀਂ, ਕੇਵਲ ਛੱਬੀ ਅੱਖਰ ਹਨ। ਪੰਜਾਬੀ ਵਿੱਚ ਪੈਂਤੀ ਦੇ ਨਾਲ ਨਾਲ ਸਾਡੇ ਕੋਲੇ ਦਸ ਲਗਾ ਮਾਤਰਾ ਵੀ ਹਨ ਜਾਂ ਲਗ ਮਾਤਰਾ ਵੀ ਹਨ, ਜਿਨ੍ਹਾਂ ਨੂੰ ਅਸੀਂ ਵਾਵਲ ਜਾਂ ਲਗਾ ਮਾਤਰਾ ਕਹਿੰਦੇ ਹਾਂ। ਅੰਗਰੇਜ਼ੀ ਵਿੱਚ ਸਾਡੇ ਕੋਲੇ ਅਲੱਗ ਤੋਂ ਕੋਈ ਲਗਾ ਮਾਤਰਾ ਨਹੀਂ ਹੁੰਦੇ। ਅੰਗਰੇਜ਼ੀ ਦੇ ਇਹਨਾਂ ਛੱਬੀ ਸ਼ਬਦਾਂ ਦੇ ਵਿੱਚ ਪੰਜ ਸ਼ਬਦ ਤੁਸੀਂ ਐਸੇ ਦੇਖੋਗੇ ਜੋ ਲਗਾ ਮਾਤਰਾ ਦਾ ਕੰਮ ਵੀ ਨਾਲ ਨਾਲ ਕਰਦੇ ਹਨ। ਇਹ ਪੰਜ ਸ਼ਬਦ ਕੌਣ-ਕੌਣ ਨੇ? ਜੇ ਅਸੀਂ ਜ਼ਰਾ ਧਿਆਨ ਨਾਲ ਦੇਖੀਏ ਤੇ ਇਹਨਾਂ ਦੀ ਲਿਖਾਵਟ ਦਾ ਜਿਹੜਾ ਰੰਗ ਹੈ ਉਹ ਦੂਸਰੇ ਅੱਖਰਾਂ ਨਾਲੋਂ ਅਲੱਗ ਹੈ। ਇਹ ਪੰਜ ਅੱਖਰ ਹਨ A, E, I, O ਔਰ ਯੂ। ਇਹਨਾਂ ਪੰਜ ਅੱਖਰਾਂ ਨੂੰ ਅਸੀਂ ਵਾਵਲ ਕਹਿੰਦੇ ਹਾਂ, ਯਾਨੀ ਇਹ ਪੰਜ ਅੱਖਰ ਸਾਨੂੰ ਲਗਾ ਮਾਤਰਾ ਦਾ ਕੰਮ ਵੀ ਦਿੰਦੇ ਹਨ। ਫਰੈਂਡਸ, ਅੰਗਰੇਜ਼ੀ ਭਾਸ਼ਾ ਲਿਖਦੇ ਹੋਏ, ਅੰਗਰੇਜ਼ੀ ਸਕ੍ਰਿਪਟ ਲਿਖਦੇ ਹੋਏ ਅਸੀਂ ਇਸ ਨੂੰ ਦੋ ਅਲੱਗ-ਅਲੱਗ ਤਰੀਕਿਆਂ ਨਾਲ ਲਿਖਦੇ ਹਾਂ। ਇਸ ਸਫੇ ਦੇ ਉੱਤੇ ਜੋ ਅੰਗਰੇਜ਼ੀ ਸਕ੍ਰਿਪਟ, ਅੰਗਰੇਜ਼ੀ ਲਿਪੀ ਦਿਖਾਈ ਗਈ ਹੈ, ਉਹ ਵੱਡੇ ਅੱਖਰ ਹਨ। ਵੱਡੇ ਅੱਖਰਾਂ ਤੋਂ ਇਲਾਵਾ ਸਾਡੇ ਕੋਲੇ ਛੋਟੇ ਅੱਖਰ ਵੀ ਹੁੰਦੇ ਹਨ। ਪੰਜਾਬੀ ਲਿਪੀ ਵਿੱਚ, ਜਿਸ ਨੂੰ ਅਸੀਂ ਗੁਰਮੁਖੀ ਲਿਪੀ ਕਹਿੰਦੇ ਹਾਂ, ਇਸ ਤਰ੍ਹਾਂ ਦਾ ਕੋਈ ਭੇਦਭਾਵ ਨਹੀਂ ਹੈ। ਇੱਥੇ ਸਾਡੇ ਕੋਲੇ ਇੱਕੋ ਹੀ ਤਰ੍ਹਾਂ ਦੇ ਸਾਰੇ ਦੇ ਸਾਰੇ ਅੱਖਰ ਹਨ। ਆਓ ਅਸੀਂ ਇਹਨਾਂ ਅੱਖਰਾਂ ਦੇ ਨਾਂ ਜਾਣਨ ਦੀ ਕੋਸ਼ਿਸ਼ ਕਰੀਏ। ਸੋ ਅੰਗਰੇਜ਼ੀ ਵਰਣਮਾਲਾ ਦੇ ਇਹ ਛੱਬੀ ਅੱਖਰਾਂ ਦੇ ਨਾਂ ਕੀ ਕੀ ਹਨ? ਇੱਥੇ ਅਸੀਂ ਕੇਵਲ ਵੱਡੇ ਅੱਖਰ ਜੋ ਹਨ ਉਹਨਾਂ ਨੂੰ ਹੀ ਸਾਹਮਣੇ ਰੱਖਿਆ ਹੈ। ਛੋਟੇ ਅੱਖਰਾਂ ਲਈ ਇੱਕ ਅਲੱਗ ਤੋਂ ਸਲਾਈਡ ਬਣਾਈ ਗਈ ਹੈ। ਇਸ ਤੋਂ ਜੋ ਅਗਲੀ ਸਲਾਈਡ ਹੈ ਉਹ ਛੋਟੇ ਅੱਖਰਾਂ ਦੇ ਨਾਲ ਨਾਲ ਵੱਡੇ ਅੱਖਰਾਂ ਨੂੰ ਵੀ ਦਿਖਾਏਗੀ। ਤਾਂ ਸਭ ਤੋਂ ਪਹਿਲਾਂ ਸਾਡੇ ਕੋਲੇ ਇਹ ਅੱਖਰ ਹੈ। ਇਸ ਅੱਖਰ ਨੂੰ ਅਸੀਂ ਏ ਕਹਿੰਦੇ ਹਾਂ।
ਇਸ ਤੋਂ ਬਾਅਦ ਦੂਸਰਾ ਅੱਖਰ ਸਾਡੇ ਕੋਲੇ ਹੈ, ਇਸ ਨੂੰ ਅਸੀਂ B ਕਹਿੰਦੇ ਹਾਂ। ਇਸ ਨੂੰ ਅਸੀਂ C ਕਹਿੰਦੇ ਹਾਂ। C ਤੋਂ ਬਾਅਦ ਸਾਡੇ ਕੋਲੇ D ਆਉਂਦਾ ਹੈ। D ਤੋਂ ਬਾਅਦ E ਆਉਂਦਾ ਹੈ। E ਤੋਂ ਬਾਅਦ ਅਸੀਂ ਜਿਸ ਸ਼ਬਦ ਦਾ ਉਚਾਰਨ ਕਰਦੇ ਹਾਂ ਉਸ ਨੂੰ ਅਸੀਂ F ਕਹਿੰਦੇ ਹਾਂ। F ਤੋਂ ਬਾਅਦ ਸਾਡੇ ਕੋਲੇ G ਆਉਂਦਾ ਹੈ। G ਤੋਂ ਬਾਅਦ ਸਾਡੇ ਕੋਲੇ H ਆਉਂਦਾ ਹੈ। ਅਗਲੀ ਕਤਾਰ ਦੇ ਵਿੱਚ ਪਹਿਲਾਂ ਸਾਡੇ ਕੋਲੇ I ਆਉਂਦਾ ਹੈ, ਫਿਰ ਸਾਡੇ ਕੋਲੇ J ਆਉਂਦਾ ਹੈ, ਫਿਰ ਸਾਡੇ ਕੋਲੇ K ਆਉਂਦਾ ਹੈ, ਫਿਰ ਸਾਡੇ ਕੋਲੇ L, ਉਸ ਤੋਂ ਬਾਅਦ M, ਉਸ ਤੋਂ ਅੱਗੇ N, ਫਿਰ ਸਾਡੇ ਕੋਲੇ ਆਉਂਦਾ ਹੈ O, ਉਸ ਤੋਂ ਅੱਗੇ P, ਅਗਲੀ ਕਤਾਰ ਦੇ ਵਿੱਚ Q, ਫਿਰ R, ਫਿਰ S, ਫਿਰ T, ਉਸ ਤੋਂ ਬਾਅਦ U, V, W, X, Y ਅਤੇ Z। Friends, Punjabi ਦੀ ਪੈਂਤੀ ਦੇ ਵਿੱਚ ਅਸੀਂ ਹਰ ਇੱਕ ਲਾਈਨ ਦੇ ਵਿੱਚ ਪੰਜ ਅੱਖਰ ਲਿਖਦੇ ਹਾਂ ਜੋ ਇੱਕ ਹੀ ਸਮੂਹ ਦੇ ਅਲੱਗ-ਅਲੱਗ ਹਿੱਸੇ ਹਨ। ਅੰਗਰੇਜ਼ੀ ਵਿੱਚ ਇਹ ਸਾਰੇ ਦੇ ਸਾਰੇ ਅੱਖਰ ਆਪਣੇ ਆਪ ਦੇ ਵਿੱਚ ਆਜ਼ਾਦ ਹਨ। ਇਹਨਾਂ ਦਾ ਉਸ ਪ੍ਰਕਾਰ ਦਾ, ਉਸ ਤਰ੍ਹਾਂ ਦਾ ਕੋਈ ਸਮੂਹ ਨਹੀਂ ਹੈ। ਸੋ ਅਗਰ ਅਸੀਂ ਇਹਨਾਂ ਨੂੰ ਇੱਕ ਕਤਾਰ ਦੇ ਵਿੱਚ ਅੱਠ ਨਾ ਲਿਖ ਕੇ ਚਾਰ ਲਿਖੀਏ ਜਾਂ ਪੰਜ ਲਿਖੀਏ ਤਾਂ ਵੀ ਉਸ ਨਾਲ ਕਿਸੇ ਤਰੀਕੇ ਦਾ ਕੋਈ ਫਰਕ ਨਹੀਂ ਪੈਂਦਾ। ਇੱਥੇ ਅੱਠ ਸਿਰਫ ਇੱਕ ਸਲਾਈਡ ਤੇ ਦਿਖਾਉਣ ਦੀ ਖਾਤਰ ਇਕੱਠੇ ਕੀਤੇ ਗਏ ਹਨ ਇੱਕ ਕਤਾਰ ਦੇ ਵਿੱਚ। ਚਲਿਏ ਹੁਣ ਅਸੀਂ ਦੇਖਾਂਗੇ ਦੋਸਤੋ ਛੋਟੇ ਅੱਖਰਾਂ ਦੇ ਨਾਲ। ਸੋ ਇਹ ਵੱਡਾ ਅੱਖਰ ਅਸੀਂ ਇਸ ਤਰੀਕੇ ਦਾ ਦੇਖਦੇ ਹਾਂ, ਛੋਟਾ ਇਸ ਤਰੀਕੇ ਦਾ। B ਵੱਡਾ ਇਸ ਤਰੀਕੇ ਨਾਲ, ਛੋਟਾ ਇਸ ਤਰ੍ਹਾਂ ਨਾਲ। C ਜੋ ਆਲਰੇਡੀ ਪਹਿਲੇ ਅਸੀਂ ਦੇਖ ਚੁੱਕੇ ਹਾਂ, ਔਰ ਇਹ ਸਾਡੇ ਕੋਲੇ ਛੋਟਾ C ਹੈ। ਇਹ ਵੱਡਾ D ਹੈ, ਇਹ ਛੋਟਾ D ਹੈ। ਇਹ ਵੱਡਾ E ਹੈ, ਇਹ ਛੋਟਾ E ਹੈ। ਇਹ ਵੱਡਾ F ਹੈ, ਇਹ ਛੋਟਾ F ਹੈ। ਇਹ ਵੱਡਾ G ਹੈ, ਇਹ ਛੋਟਾ G ਹੈ। ਇਹ ਵੱਡਾ H ਹੈ, ਇਹ ਛੋਟਾ H ਹੈ।
ਇਹ ਵੱਡਾ ਆਈ ਹੈ, ਇਹ ਛੋਟਾ ਆਈ ਹੈ। ਇਹ ਵੱਡਾ ਜੇ ਹੈ, ਇਹ ਛੋਟਾ ਜੇ ਹੈ। ਇਹ ਵੱਡਾ ਕੇ ਹੈ, ਇਹ ਛੋਟਾ ਕੇ। ਇਹ ਵੱਡਾ ਐਲ, ਇਹ ਛੋਟਾ ਐਲ। ਇਹ ਵੱਡਾ ਐਮ, ਇਹ ਛੋਟਾ ਐਮ। ਇਹ ਵੱਡਾ ਐਨ, ਇਹ ਛੋਟਾ ਐਨ। ਇਹ ਵੱਡਾ ਓ, ਇਹ ਛੋਟਾ ਓ। ਇਹ ਵੱਡਾ ਪੀ, ਇਹ ਛੋਟਾ ਪੀ। ਇਹ ਵੱਡਾ ਕਿਊ, ਇਹ ਛੋਟਾ ਕਿਊ। ਇਹ ਵੱਡਾ ਆਰ, ਇਹ ਛੋਟਾ ਆਰ। ਇਹ ਵੱਡਾ ਐਸ, ਇਹ ਛੋਟਾ ਐਸ। ਇਹ ਵੱਡਾ ਟੀ, ਇਹ ਛੋਟਾ ਟੀ। ਇਹ ਵੱਡਾ ਯੂ, ਇਹ ਛੋਟਾ ਯੂ। ਇਹ ਵੱਡਾ ਵੀ, ਇਹ ਛੋਟਾ ਵੀ। ਇਹ ਵੱਡਾ ਡਬਲਯੂ, ਇਹ ਛੋਟਾ ਡਬਲਯੂ। ਇਹ ਵੱਡਾ ਐਕਸ, ਇਹ ਛੋਟਾ ਐਕਸ। ਇਹ ਵੱਡਾ ਵਾਈ, ਇਹ ਛੋਟਾ ਵਾਈ। ਇਹ ਵੱਡਾ ਜ਼ੈਡ ਤੇ ਇਹ ਛੋਟਾ ਜ਼ੈਡ। ਦੋਸਤੋ, ਇਸ ਵੀਡੀਓ ਨੂੰ ਤੁਸੀਂ ਰੋਕ ਕੇ ਇਹਨਾਂ ਸਾਰੇ ਹੀ ਅੱਖਰਾਂ ਦੀ ਪ੍ਰੈਕਟਿਸ ਕਰਨੀ ਹੈ, ਕਿਉਂਕਿ ਅੰਗਰੇਜ਼ੀ ਸਿੱਖਣ ਦੇ ਵਾਸਤੇ ਸਭ ਤੋਂ ਪਹਿਲਾਂ ਇਹ ਜ਼ਰੂਰੀ ਹੈ ਕਿ ਅਸੀਂ ਅੰਗਰੇਜ਼ੀ ਦੇ ਇਹਨਾਂ ਸਾਰੇ ਸ਼ਬਦਾਂ ਦੇ ਨਾਲ ਦੋਸਤੀ ਪਾਈਏ। ਜਦੋਂ ਤੱਕ ਅਸੀਂ ਇਹਨਾਂ ਨੂੰ ਪਛਾਣਨਾ ਨਹੀਂ ਸਿੱਖਦੇ, ਉਦੋਂ ਤੱਕ ਅਸੀਂ ਅੱਗੇ ਨਹੀਂ ਵਧ ਪਾਵਾਂਗੇ। ਇਸ ਲਈ ਜਦੋਂ ਵੀ ਤੁਸੀਂ ਇਹਨਾਂ ਨੂੰ ਪਛਾਣਨਾ ਸਿੱਖਣਾ ਹੈ ਤਾਂ ਸਭ ਤੋਂ ਪਹਿਲਾਂ ਇਹਨਾਂ ਨੂੰ ਪਛਾਣਨਾ ਹੈ। ਇਸ ਤੋਂ ਅਗਲੇ ਵੀਡੀਓ ਦੇ ਵਿੱਚ ਪਛਾਣ ਨੂੰ ਹੋਰ ਵਧੀਆ ਤਰੀਕੇ ਨਾਲ ਕਰਨ ਦੇ ਵਾਸਤੇ ਅਸੀਂ ਉਦਾਹਰਨਾਂ ਦੇਵਾਂਗੇ ਤੇ ਨਾਲ ਪਿਕਚਰਾਂ ਵੀ ਦੇਵਾਂਗੇ। ਦੋਸਤੋ, ਅਗਰ ਇਹ ਵੀਡੀਓ ਤੁਹਾਨੂੰ ਲੱਗਾ ਕਿ ਇਹਦੇ ਨਾਲ ਤੁਹਾਨੂੰ ਜਾਣਕਾਰੀ ਮਿਲੇਗੀ ਤਾਂ ਤੁਸੀਂ ਇਸ ਨੂੰ ਪਸੰਦ ਜ਼ਰੂਰ ਕਰਨਾ, ਇਸ ਨੂੰ ਲਾਈਕ ਜ਼ਰੂਰ ਕਰਨਾ, ਆਪਣੇ ਦੋਸਤਾਂ ਨਾਲ, ਆਪਣੇ ਮਿੱਤਰਾਂ ਨਾਲ, ਆਪਣੇ ਰਿਸ਼ਤੇਦਾਰਾਂ ਨਾਲ ਇਸ ਨੂੰ ਸਾਂਝਾ ਵੀ ਕਰਨਾ, ਜਿਸ ਨੂੰ ਅਸੀਂ ਕਹਿੰਦੇ ਹਾਂ ਸ਼ੇਅਰ ਕਰਨਾ। ਔਰ ਸਾਡੇ ਇਸ ਚੈਨਲ ਦੇ ਜੇ ਹਾਲੇ ਤੱਕ ਤੁਸੀਂ ਮੈਂਬਰ ਨਹੀਂ ਬਣੇ ਤਾਂ ਮੈਂਬਰ ਜ਼ਰੂਰ ਬਣੋ, ਤਾਂ ਕਿ ਜਦੋਂ ਵੀ ਅਸੀਂ ਨਵੇਂ-ਨਵੇਂ ਵੀਡੀਓ ਪੋਸਟ ਕਰੀਏ ਤਾਂ ਉਹਨਾਂ ਦਾ ਨੋਟੀਫਿਕੇਸ਼ਨ ਤੁਹਾਨੂੰ ਆਰਾਮ ਨਾਲ ਮਿਲ ਸਕੇ। ਦੋਸਤੋ, ਇਸ ਵੀਡੀਓ ਨੂੰ ਦੇਖਣ ਵਾਸਤੇ ਤੁਸੀਂ ਆਪਣਾ ਸਮਾਂ ਕੱਢਿਆ, ਉਹਦੇ ਵਾਸਤੇ ਅਸੀਂ ਤੁਹਾਡੇ ਬਹੁਤ ਬਹੁਤ ਧੰਨਵਾਦੀ ਹਾਂ।